ਬਾਕੀ ਰਹੀ ਗੱਲ ਦੋ ਦਿਨ ਦੀ ਗੱਲ ਰਹਿ ਗਈ, ਹੁਣ ਤਾਂ ਬੈਰੀਕੇਡ ਪੱਟ ਕੇ ਅੱਗੇ ਹੀ ਜਾਣਾ ਜੀ ਫਿਰ ਤਾਂ। ਹੁਣ ਵੀ ਐਵੇਂ ਹੀ ਕਰ ਰਹੇ ਆ, ਦੇਖੋ ਉਹ ਖੜੇ ਖੜਿਆਂ ਦੇ ਗੋਲੇ ਦਾਗ ਰਹੇ, ਉਹ ਚਾਹੁੰਦੇ ਵੀ ਅੱਗੇ ਆਣ, ਅੱਗੇ ਆਣ ਵੀ ਅਸੀਂ ਹੋਰ ਐਕਸ਼ਨ ਲਈਏ। ਉਹਨੇ ਸਰਕਾਰ ਜਾਣ ਬੁੱਝ ਕੇ ਇੱਕ ਡਰਾਉਣ ਦੇ ਜ਼ਰੀਏ ਨਾਲ ਵੀ ਇਹਨਾਂ ਨੂੰ ਡਰਾਇਆ ਕਿਵੇਂ ਜਾਏ ਨਾ, ਤਾਂ ਕਰਕੇ ਗੋਲੇ ਗੇਰ। ਜਿਵੇਂ ਬਾਕੀ ਲੀਡਰ ਕਰੇ ਤਾਂ ਉਹਨਾਂ ਦੇ ਕਹੇ ਤੇ ਚੱਲ ਰਹੇ ਆ, ਕਿਸੇ ਤੋਂ ਬਾਹਰ ਨਹੀਂ ਜਾ ਰਹੇ, ਫੇਰ ਵੀ ਮਤਲਬ ਆਪਣੇ ਬੰਬ ਗੇਰੀ ਜਾ ਰਹੇ ਆ, ਉਹ ਜਾਣ ਬੁੱਝ ਕੇ ਮਤਲਬ ਇੱਕ ਦਹਿਸ਼ਤ ਦਾ ਮਾਹੌਲ ਬਣਾ ਰਹੇ ਆ ਜੀ।
ਅੱਛਾ ਜੀ। ਸਿੰਘੂ ਬਾਰਡਰ ਦੇ ਉੱਤੇ ਖੜੇ ਆ ਤੇ ਅੱਜ ਫੇਰ ਇੱਥੇ ਮਤਲਬ ਕਿ ਹਮਲੇ ਹੋਏ ਨੇ, ਜਿਵੇਂ ਕਿ ਕਹਿ ਰਹੇ ਸੀ ਵੀ ਦੋ ਦਿਨ ਤੋਂ ਹੁਣ ਹਮਲੇ ਬੰਦ ਨੇ, ਪਰੰਤੂ ਦੁਬਾਰਾ ਹਮਲੇ ਹੋਏ ਨੇ। ਆਪਾਂ ਨੌਜਵਾਨਾਂ ਤੋਂ ਜਾਣਦੇ ਹਾਂ ਕਿ ਕਿਵੇਂ ਹਮਲੇ ਹੋਏ ਨੇ।
ਇੱਥੇ ਆਪਣੇ ਲਾਗੇ ਮੁੰਡੇ ਸ਼ਾਂਤ ਆਰਾਮ ਨਾਲ ਖੜੇ ਸੀਗੇ ਆਪਣਾ, ਨਾ ਕੋਈ ਹੁੱਲੜਬਾਜੀ ਨਾ। ਉਹਨੇ ਸਰਕਾਰ ਜਾਣ ਬੁੱਝ ਕੇ ਇੱਕ ਡਰਾਉਣ ਦੇ ਜ਼ਰੀਏ ਨਾਲ ਵੀ ਇਹਨਾਂ ਨੂੰ ਡਰਾਇਆ ਕਿਵੇਂ ਜਾਏ ਨਾ, ਤਾਂ ਕਰਕੇ ਗੋਲੇ ਗੇਰ ਰਹੇ ਆ। ਹੁਣ ਜਦੋਂ ਗਏ ਮੁੰਡੇ ਦੀ ਲੱਤ ਤੋੜਦੀ ਜੀ ਇਹਨਾਂ ਦੇ, ਮਤਲਬ ਇਹ ਬੇਇਨਸਾਫੀ ਕਰ ਰਹੇ ਹੈ, ਤਾਨਾਸ਼ਾਹੀ ਚੱਲ ਰਹੀ ਹੈ ਜ਼ਿਆਦਾ।
ਅੱਜ ਸਵੇਰੇ ਹੋਇਆ ਜੀ?
ਨਹੀਂ, ਹੁਣੇ ਮਤਲਬ ਦਸ ਵੀਹ ਮਿੰਟ ਪਹਿਲਾਂ, ਇਹ ਸਾਢੇ ਕੁ ਬਾਰਾਂ ਵਜੇ ਉਦੋਂ ਅੱਜ ਦੁਬਾਰੇ ਤੋਂ ਫੇਰ ਸ਼ੁਰੂ ਕੀਤੇ।
ਹੂੰ। ਅੱਜ ਦੁਬਾਰਾ ਮਤਲਬ ਦੁਪਹਿਰ ਦੇ ਗੇੜ 'ਚ ਦੁਬਾਰੇ ਹਮਲੇ ਹੋਏ ਨੇ।
ਹਾਂ, ਦੁਬਾਰੇ ਕਰਤੇ, ਸ਼ਾਂਤ ਬੈਠੇ ਨੇ ਬਿਲਕੁਲ, ਉਹਨਾਂ ਦੁਬਾਰੇ ਹਮਲਾ ਕੀਤਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੁਣ ਆਪਣੇ ਵੱਲੋਂ ਤਾਂ ਨਹੀਂ ਕੋਈ, ਆਪਣੇ ਮੁੰਡਿਆਂ ਵੱਲੋਂ ਕੋਈ ਕਾਰਵਾਈ?
ਨਹੀਂ, ਆਪਣੇ ਮੁੰਡਿਆਂ ਵੱਲੋਂ ਤਾਂ ਕੋਈ ਸ਼ਾਂਤ ਬੈਠੇ ਸਾਰੇ, ਕੋਈ ਕਾਰਵਾਈ ਨਹੀਂ, ਉਹ ਸ਼ਾਂਤ ਬੈਠੇ ਨੇ ਹੀ ਗੋਲੇ ਗੇਰ ਰਹੇ ਆ ਜੀ।
ਹੂੰ।
ਆਪਣੇ ਮੁੰਡੇ ਸ਼ਾਂਤ ਬੈਠੇ ਆ, ਸੂਝਵਾਨ ਹੈ ਸਾਰੇ। ਹਾਂਜੀ, ਜਿਵੇਂ ਬਾਕੀ ਲੀਡਰ ਕਰੇ ਤਾਂ ਉਹਨਾਂ ਦੇ ਕਹੇ ਤੇ ਚੱਲ ਰਹੇ ਆ, ਕਿਸੇ ਤੋਂ ਬਾਹਰ ਨਹੀਂ ਜਾ ਰਹੇ, ਫੇਰ ਵੀ ਮਤਲਬ ਆਪਣੇ ਬੰਬ ਗੇਰੀ ਜਾ ਰਹੇ ਆ, ਉਹ ਜਾਣ ਬੁੱਝ ਕੇ ਮਤਲਬ ਇੱਕ ਦਹਿਸ਼ਤ ਦਾ ਮਾਹੌਲ ਬਣਾ ਰਹੇ ਆ ਜੀ।
ਅੱਛਾ ਜੀ। ਜਿਹੜਾ ਦਵਾ ਜਿਹੜਾ ਆਪਣੇ ਮ- ਮੁੰਡਿਆਂ ਨੇ ਜਿਵੇਂ ਪਤੰਗ ਚੜਾਉਂਦੇ ਨੇ ਡਰੋਨ ਸੁੱਟਿਆ ਸੀ, ਦੁਬਾਰਾ ਤਾਂ ਨਹੀਂ ਡਰੋਨ ਆਇਆ?
ਨਹੀਂ, ਦੁਬਾਰਾ ਡਰੋਨ ਨਹੀਂ ਆਇਆ ਜੀ, ਉਹ ਉਹ ਉਦੋਂ ਦਾ ਮਤਲਬ ਉਹ ਡਿੱਗਿਆ ਸੀਗਾ ਉਹ ਘੱਗਰ ਪਾਰ ਜਾ ਕੇ, ਦੁਬਾਰੇ ਨਹੀਂ ਆਇਆ ਡਰੋਨ ਫਿਰ ਉਹ।
ਹੂੰ। ਅੱਛਾ ਜੀ।
ਹਾਂਜੀ ਹਾਂਜੀ।
ਤੇ ਅੱਜ ਦੁਬਾਰਾ ਮਤਲਬ ਇਹ ਆਪਣੇ ਕਹਿ ਰਹੇ ਸੀ ਵੀ ਹੁਣ ਦੁਬਾਰਾ ਮਤਲਬ ਅ, ਸ਼ਾਂਤੀ ਬਣਾਈ ਰੱਖਾਂਗੇ, ਵੀ ਹੁਣ ਉਧਰੋਂ ਕਾਰਵਾਈ ਨਹੀਂ ਹੋਊਗੀ ਜਾਂ ਬੰਬ ਨਹੀਂ ਚੱਲਣਗੇ, ਉਹਨਾਂ ਨੇ ਫੇਰ ਮਤਲਬ ਭੰਗ ਕਰਤਾ ਇਹ ਕਾਨੂੰਨ।
ਰਾਤੀ ਉਹਨਾਂ ਨੇ ਕਿਹਾ ਸੀ ਵੀ ਸੀਜ਼ ਫਾਇਰ ਹੈ, ਦੇਖ ਲਓ। ਹੁਣ ਆਪਣੇ ਮੁੰਡੇ ਸ਼ਾਂਤ ਬੈਠੇ ਤੇ ਫੇਰ ਵੀ ਮਤਲਬ ਆਪਣੀ ਗੱਲ ਤੇ ਨਹੀਂ ਰਹੇ, ਉਹ ਸ਼ਾਂਤ ਬੈਠੇ ਨੇ ਤੇ ਗੋਲੇ ਦਾਗ ਰਹੇ ਹੈ।
ਹੂੰ।
ਇਹ ਤੋਂ ਵੱਡੀ ਦੇਖੋ ਹੁਣ ਨਾਇਨਸਾਫੀ ਕੀ ਹੋਊਗੀ ਜੀ।
ਉਹ ਭੜਕਾਉਣਾ ਚਾਹੁੰਦੇ ਨੇ।
ਭੜਕਾਉਣਾ ਚਾਹੁੰਦੇ ਆ ਵੀ ਆਪਣੇ ਮੁੰਡੇ ਕੋਈ ਆਪਣੇ ਗੁੱਸੇ 'ਚ ਆ ਕੇ ਗਲਤ ਸਟੈਪ ਚੱਕਣ, ਉਹਨਾਂ ਨੂੰ ਕੋਈ ਮੌਕਾ ਮਿਲੇ ਗੋਲੀ ਚਲਾਉਣ ਦਾ, ਇਹ ਚਾਹੁੰਦੇ ਆ ਜੀ ਉਹ।
ਹੂੰ।
ਪਰ ਆਪਣੇ ਸਾਰੇ ਲੀਡਰ ਵੀ ਸੂਝਵਾਨ ਹੈ ਜੀ, ਮੁੰਡੇ ਵੀ ਆਪਣੇ ਸੂਝਵਾਨ ਆ, ਸਾਰਾ ਯੂਥ ਸਹੀ ਚੱਲ ਰਿਹਾ ਜੀ ਬਾਕੀ, ਪਰ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਬਾਕੀ ਰਹੀ ਗੱਲ ਦੋ ਦਿਨ ਦੀ ਗੱਲ ਰਹਿ ਗਈ, ਹੁਣ ਤਾਂ ਬੈਰੀਕੇਡ ਪੱਟ ਕੇ ਅੱਗੇ ਹੀ ਜਾਣਾ ਜੀ ਫਿਰ ਤਾਂ।
ਕ- ਕਦੋਂ ਦੀ ਤਰੀਕ ਮਿਲੀ ਆ ਵੀਰੇ ਹੁਣ?
ਇਹ ਲੀਡਰਾਂ ਨੇ ਸੰਡੇ ਦੀ ਦਿੱਤੀ ਹੋਈ ਹੈ ਜੀ ਵੀ ਪੰਜ ਤਰੀਕ ਸੰਡੇ ਨੂੰ ਮੀਟਿੰਗ ਹੈ ਪੰਜ ਵਜੇ, ਉਸ ਤੋਂ ਬਾਅਦ ਕਹਿੰਦੇ ਜੇ ਨਹੀਂ ਹੱਲ ਹੁੰਦਾ ਫਿਰ ਆਪਾਂ ਦਿੱਲੀ 'ਚ ਪਹੁੰਚਾਂਗੇ, ਕੂਚ ਕਰਾਂਗੇ ਜੀ।
ਹੂੰ। ਮਤਲਬ ਸੰਡੇ ਨੂੰ ਪੰਜ ਵਜੇ ਸ਼ਾਮ ਦਾ ਲਾਸਟ ਉਹਨਾਂ ਨੇ ਉਹ ਕਰਦਾ।
ਹਾਂ, ਨਹੀਂ, ਸ਼ਾਮ ਪੰਜ ਵਜੇ ਮੀਟਿੰਗ ਸ਼ੁਰੂ ਹੈ, ਉਸ ਤੋਂ ਬਾਅਦ ਜੇ ਰਿਜ਼ਲਟ ਜੋ ਆ ਰਿਹਾ, ਜੇ ਆਪਣੇ ਪੱਖ 'ਚ ਆ ਰਿਹਾ ਠੀਕ ਹੈ ਜੀ, ਨਹੀਂ ਵਿਰੋਧ ਆ ਰਿਹਾ ਫਿਰ ਦਿੱਲੀ ਕੂਚ ਕਰਾਂਗੇ ਜੀ।
ਅੱਛਾ। ਹੂੰ।
ਹਾਂਜੀ ਹਾਂਜੀ।
ਇਹ ਜਿਹੜੇ ਮਤਲਬ ਕਿ ਆਪਣੇ ਨੌਜਵਾਨ ਨੇ, ਚਾਹੇ ਕੋਈ ਮਤਲਬ ਇਸਤਰੀਆਂ ਨੇ, ਸਾਰੇ ਆਪਣੇ ਨੌਜਵਾਨ ਆਗੂਆਂ ਦੇ ਮਤਲਬ ਉਹਨਾਂ ਦੀ ਹੁਕਮ ਦੀ ਪਾਲਣਾ ਹੀ ਕਰ ਰਹੇ ਨੇ।
ਹਾਂਜੀ, ਪਾਲਣਾ ਕਰ ਰਹੇ ਹਾਂ ਜੀ।
ਹੂੰ
ਉਹਨਾਂ ਨੇ ਮਤਲਬ ਜਿਵੇਂ ਲੀਡਰਾਂ ਨੇ ਕਿਹਾ ਵੀ ਆਪਾਂ ਅੱਗੇ ਨਹੀਂ ਜਾਣਾ, ਅੱਜ ਕੋਈ ਨੌਜਵਾਨ ਅੱਗੇ ਨਹੀਂ ਗਿਆ। ਉਹ ਕਹਿ ਰਹੇ ਆਪਾਂ ਸ਼ਾਂਤਮਈ ਸ਼ਾਂਤਮਈ ਰਹਿ ਰਹੇ ਹਾਂ, ਜਿਵੇਂ ਉਹ ਕਹਿ ਰਹੇ ਆਪਣਾ ਯੂਥ ਉਵੇਂ ਹੀ ਚੱਲ ਰਿਹਾ ਜੀ, ਕੋਈ ਉਹਨਾਂ ਤੋਂ ਬਾਹਰ ਨਹੀਂ ਚੱਲ ਰਿਹਾ ਕਿਸੇ ਤੋਂ।
ਹੂੰ ਅੱਗੇ ਦਾ ਅੱਗੇ ਤਾਂ ਵੀਰੇ ਪਹਿਲਾਂ ਵੀ ਨਹੀਂ ਸੀ ਗਏ, ਉਹ ਤਾਂ ਜਦੋਂ ਉਹ ਉਕਸਾਉਂਦੇ ਸੀਗੇ ਫੇਰ ਆਪਣੇ ਵਾਲੇ ਮੁੰਡੇ ਜਾਂਦੇ ਸੀ।
ਹਾਂ, ਉਹ ਹੁਣ ਵੀ ਐਵੇਂ ਹੀ ਕਰ ਰਹੇ ਆ, ਦੇਖੋ ਉਹ ਖੜੇ ਖੜਿਆਂ ਦੇ ਗੋਲੇ ਦਾਗ ਰਹੇ, ਉਹ ਚਾਹੁੰਦੇ ਵੀ ਅੱਗੇ ਆਣ, ਅੱਗੇ ਆਣ ਵੀ ਅਸੀਂ ਹੋਰ ਐਕਸ਼ਨ ਲਈਏ।
ਹੂੰ ਹੂੰ
ਘੱਟੋ ਘੱਟ ਇਹ ਹੁਣ ਜਿੱਦਣ ਦਾ ਤੇਰਾਂ ਤਰੀਕ ਦਾ ਡੇਢ ਸੌ ਨੌਜਵਾਨਾਂ ਦੇ ਉੱਪਰ ਜ਼ਖਮੀ ਹੋ ਚੁੱਕੇ ਆ ਜੀ ਹੁਣ ਤੱਕ, ਪਰ ਇਨਸਾਫ ਕੋਈ ਨਹੀਂ।
ਹੂੰ
ਉਹ ਮਤਲਬ ਕੋਈ ਗੋਲੀ ਚਲਾ ਰਹੇ ਆ, ਪਲਾਸਟਿਕ ਦੀ ਗੋਲੀਆਂ ਚਲਾ ਰਹੇ ਆ, ਵਿੱਚ ਅਸਲੀ ਵੀ ਗੋਲੀ ਚਲਾ ਰਹੇ ਆ ਜੀ ਉਹ, ਪਰ ਕੋਈ ਇਨਸਾਫ ਨਹੀਂ, ਉਹ ਮੰਨਦੇ ਨਹੀਂ। ਆਪ ਇੱਥੇ ਹਸਪਤਾਲਾਂ 'ਚ ਮੁੰਡੇ ਹੀ ਮੁੰਡੇ ਪਏ ਆ, ਮਤਲਬ ਕੋਈ ਮੰਨਣ ਨੂੰ ਤਿਆਰ, ਉਹ ਕਹਿੰਦੇ ਅਸਲੀ ਗੋਲੀ ਚਲਾਈਏ ਨਹੀਂ। ਮੈਂ ਤੁਹਾਨੂੰ ਫੋਟੋ ਦਿਖਾਈ ਸੀਗੀ, ਉਹ ਮੁੰਡੇ ਤੇ ਗੋਲੀ ਆਰ ਪਾਰ ਹੋ ਗਈ ਬਾਅਦ ਚੋਂ।
ਹੂੰ
ਪਰ ਉਹ ਦੇਖੋ ਵੀ ਮੈਂ ਕਿੰਨੀ ਨਾ ਇਨਸਾਫੀ ਹੈ, ਇੱਕ ਸ਼ਾਂਤ ਧਰਨਾ ਦੇ ਰਹੇ ਬੈਠੇ ਤੇ ਗੋਲੀ ਚਲਾ ਰਹੇ ਹੈ, ਇਹ ਤੋਂ ਮਾੜੀ ਗੱਲ ਹੋਰ ਕੀ ਹੋਊਗੀ ਜੀ।
ਪੰਜਾਬ ਸਰਕਾਰ ਆਪਣੀ ਮਦਦ ਕਰ ਰਹੀ ਹੈ ਨੌਜਵਾਨਾਂ ਦੀ, ਕਿਵੇਂ ਹੈ?
ਨਹੀਂ, ਪੰਜਾਬ ਸਰਕਾਰ ਕੋਈ ਮਦਦ ਨਹੀਂ ਕਰ ਰਹੀ, ਨਾ ਬਰਖਲਾਫ ਹੈ, ਨਿਊਟਰਲ ਚੱਲ ਰਹੇ ਹੈ, ਇਹ ਹੱਕ 'ਚ ਨਹੀਂ ਚੱਲ ਰਹੇ।
ਹੂੰ
ਹੋ ਸਕਦੇ ਆਉਣ ਵਾਲੇ ਦਿਨਾਂ 'ਚ ਮੋਦੀ ਦਾ ਪ੍ਰੈਸ਼ਰ ਹੋਵੇ, ਇਹ ਵੀ ਵਿਰੋਧੀ ਹੋ ਜਾਣ ਜੀ।
ਕਿਉਂਕਿ ਹਰਿਆਣਾ ਸਰਕਾਰ ਦਾ, ਖੱਟਰ ਸਰਕਾਰ ਦਾ ਬਿਆਨ ਆਇਆ ਵੀ ਤੁਸੀਂ ਮਤਲਬ ਜਿਹੜੇ ਜਾ ਰਹੇ ਨੇ ਕਿਸਾਨ ਉਹਨਾਂ ਨੂੰ ਤੁਸੀਂ ਰੋਕੋ। ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਦੇ ਨਾਲ ਹੈ।
ਨਹੀਂ ਨਹੀਂ, ਪੰਜਾਬ ਸਰਕਾਰ ਮਤਲਬ ਨਿਊਟਰਲ ਚੱਲ ਰਹੀ ਹੈ, ਕੋਈ ਨਾਲ ਨਹੀਂ, ਕੋਈ ਉਹਨਾਂ ਦੀ ਸਪੋਰਟ ਨਹੀਂ, ਕੋਈ ਉਹ ਵਿਰੋਧਤਾ ਨਹੀਂ ਹਜੇ ਤੱਕ।
ਅੱਛਾ,
ਹਾਂਜੀ, ਉਹ ਨਿਊਟਰਲ ਚੱਲ ਰਹੇ ਹੈ, ਉਹ ਆਪਣਾ ਦੇਖ ਰਹੇ। ਦੇਖੋ ਬਾਕੀ ਆਉਣ ਵਾਲੇ ਦਿਨਾਂ 'ਚ ਕੀ ਹੁੰਦਾ ਹੈ ਜੀ।
ਤੁਹਾਨੂੰ ਕੀ ਲੱਗਦਾ?
ਲੱਗਦਾ ਹੈ ਵੀ ਮਸਲਾ ਨਿਬੜ ਜੂਗਾ ਜੀ, ਦੇਖੋ ਜੇ ਨਹੀਂ ਨਿਬੜਦਾ ਫਿਰ ਦਿੱਲੀ ਤਾਂ ਜਾਣਾ ਹੀ ਜਾਣਾ ਜੀ। ਹਾਂਜੀ,
ਇਹ ਸਾਡੀ ਜਿਹੜੀ ਜਵਾਨੀ ਹੈ, ਇਹ ਇਹ ਮਤਲਬ ਕਿ ਇਹਦੀ ਇਹ ਸੋਚਣੀ ਆ ਵੀ ਅਸੀਂ ਆਪਣੇ ਜਿਹੜੇ ਆਗੂ ਨੇ ਉਹਨਾਂ ਦੀ ਮਤਲਬ ਗੱਲ ਮੰਨਣੀ ਆ, ਨਹੀਂ ਤਾਂ ਅਸੀਂ ਇੱਕ ਮਿੰਟ ਦੇ ਵਿੱਚ ਵਿੱਚ ਬੈਰੀਗੇਡ ਪਾਰ ਕਰ ਦਾਂਗੇ।
ਪੱਟ ਦਾਂਗੇ ਜੀ।
ਇਹ ਗੱਲਾਂ ਮਤਲਬ ਪ੍ਰਧਾਨ ਮੰਤਰੀ ਮੋਦੀ ਨੂੰ ਜਾਂ ਉਹਨਾਂ ਦੇ ਜਿਹੜੀ ਕੈਬਨਿਟ ਹੈ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਸ਼ਾਂਤੀ ਨਾਲ ਹੱਲ ਕਰ ਲਈਏ ਇਹ ਚੀਜ਼ਾਂ ਦਾ। ਧੰਨਵਾਦ।